ਅੰਮ੍ਰਿਤਸਰ ਨਗਰ ਨਿਗਮ ਦੀਆਂ ਚੋਣਾਂ ਵਿੱਚ ਵਾਰਡ ਨੰਬਰ ਇਕਹੱਤਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ਮਸ਼ੇਰ ਸਿੰਘ ਸੰਧੂ ਦੀ ਹੋਈ ਜਿੱਤ। ਸ਼ਮਸ਼ੇਰ ਸਿੰਘ ਸੰਧੂ ਨੇ ਹਲਕਾ ਪੱਛਮੀ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਅਤੇ ਇਲਾਕਾ ਵਾਸੀਆਂ ਅਤੇ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਲਾਕਾ ਵਾਸੀਆਂ ਨੂੰ ਭਰੋਸਾ ਦਿਵਾਇਆ ਕਿ ਇਲਾਕੇ ਦਾ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਸ਼ਮਸ਼ੇਰ ਸਿੰਘ ਸੰਧੂ, ਵਾਰਡ ਨੰਬਰ ਇਕਹੱਤਰ। ਇੱਕ ਜਿਹੜੀ ਜਿੱਤ ਪ੍ਰਾਪਤ ਹੋਈ ਹੈ, ਬਹੁਤ ਖੁਸ਼ੀ ਹੈ ਜੀ ਇਲਾਕੇ ਦੇ ਵਿੱਚ ਬਹੁਤ ਜ਼ਿਆਦੀ। ਤੇ ਇਹ ਜਿਹੜੀ ਆ ਦੇਣ ਆ ਜੀ ਮੇਰੇ ਜਿਹੜੇ ਜਿੰਨੇ ਮੇਰੇ ਭਰਾ ਨੇ ਖਲੋਤੇ, ਇਹਨਾਂ ਨੇ ਬਹੁਤ ਮਿਹਨਤ ਕੀਤੀ ਆ, ਮੇਰਾ ਪਰਿਵਾਰ ਇਹਦੇ ਪਿੱਛੇ ਆ ਜੀ। ਮੈਂ ਇਹਨੇ ਮੇਰੇ ਸੱਜਣਾ ਮਿੱਤਰਾਂ ਜਿੰਨਿਆਂ ਨੇ ਮੇ- ਮੇਰਾ ਸਾਥ ਦਿੱਤਾ, ਇਹਨਾਂ ਦਾ ਮੈਂ ਦੇਣ ਨਹੀਂ ਦੇ ਸਕਦਾ ਜੀ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ ਉਹ ਸਾਰੇ ਇਲਾਕੇ ਦਾ, ਵਾਰਡ ਨੰਬਰ ਇਕਹੱਤਰ ਦਾ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕਰਕੇ ਤੇ ਮੈਨੂੰ ਇੱਥੋਂ ਤੱਕ ਪਹੁੰਚਾਤਾ, ਤੇ ਮੈਂ ਇਹਨਾਂ ਦਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲੂੰਗਾ ਜੀ।
ਇਲਾਕੇ 'ਚ ਕੰਮ ਕਰਵਾਏ ਵੀ ਗਏ ਤੁਹਾਡੇ ਵੱਲੋਂ, ਅਗਰ ਕੋਈ ਰਹਿੰਦਾ ਆ ਤੇ
ਹਾਂਜੀ, ਦੇਖੋ ਜੀ, ਕੰਮ ਤੇ ਜਿਹੜੇ ਕਰਾਏ ਸਰਕਾਰ ਸਾਡੀ ਆਈ ਨੂੰ ਤਿੰਨ ਸਾਲ ਹੋ ਗਏ ਜੀ, ਅਸੀਂ ਬਹੁਤ ਕਰਾਏ, ਘਰ ਤੇ ਬੈਠੇ ਨਹੀਂ, ਔਰ ਇਹਨਾਂ ਕੰਮਾਂ ਦੀ ਸਦਕੇ ਅਸੀਂ ਅੱਜ ਇੱਥੋਂ ਤੱਕ ਪਹੁੰਚੇ ਹਾਂ। ਤੇ ਅੱਗੋਂ ਵੇਖੋ ਕੰਮ ਤੇ ਸਾਰੇ ਹੀ ਕਰਾਉਣੇ ਆ, ਜਿਹੜਾ ਜਿਹੜਾ ਇਲਾਕੇ ਦਾ ਰਹਿੰਦਾ ਪਹਿਲੇ ਆਧਾਰ ਤੇ ਹੋਣਗੇ ਵੀਰੇ।
ਇਲਾਕਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜਿੱਤ ਪ੍ਰਾਪਤ ਕੀਤੀ?
ਬਹੁਤ ਧੰਨਵਾਦ ਕਰਦਾ ਜੀ ਇਲਾਕਾ ਵਾਸੀਆਂ ਦੇ ਬਹੁਤ, ਜਿਨ੍ਹਾਂ ਨੇ ਭਰੋਸਾ ਕੀਤਾ, ਔਰ ਇਹਨਾਂ ਦਾ ਭਰੋਸਾ ਨਹੀਂ ਤੋੜਾਂਗਾ, ਤੇ ਇਹ ਮੇਰਾ ਇਲਾਕੇ ਵਾਸੀਆਂ ਨਾਲ ਵਾਅਦਾ ਜੀ।
ਠੀਕ। ਨਾਮ ਬੋਲ ਕੇ ਜੀ, ਜਿਹੜੀ ਜਿੱਤ ਪ੍ਰਾਪਤ ਹੋਈ ਹੈ ਸ਼ਮਸ਼ੇਰ ਸਿੰਘ ਸੰਧੂ ਜੀ।
ਨਾਮ ਬੋਲ ਕੇ ਜੇ ਸੰਧੂ ਸਾਹਿਬ।
ਹਾਂਜੀ, ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ, ਵਾਰਡ ਨੰਬਰ ਇਕਹੱਤਰ ਤੋਂ। ਸਾਡੇ ਸੰਧੂ ਭਾਜੀ, ਤੁਹਾਨੂੰ ਪਤਾ ਹੈ ਤਿੰਨ ਸਾਲ ਤੋਂ ਆਪਾਂ ਇਲਾਕੇ 'ਚ ਬਹੁਤ ਮਿਹਨਤ ਕਰ ਰਹੇ ਹਾਂ ਔਰ ਇਸ ਵੇਲੇ ਜਿਹੜੀ ਆਪਾਂ ਗੱਲ ਕਰੀਏ, ਇਲਾਕੇ ਵਾਸੀਆਂ ਨੇ ਬਹੁਤ ਸਾਥ ਦਿੱਤਾ ਜੀ। ਸਾਡੀ ਮਿਹਨਤ ਦਾ ਜਿਹੜਾ ਉਹਨਾਂ ਮੁੱਲ ਮੋੜਿਆ ਹੈ ਔਰ ਜਿਹੜੀ ਵਾਰਡ 'ਚ ਆਪਾਂ ਮਿਹਨਤ ਨਹੀਂ ਵੀ ਕੀਤੀ ਜਿਹੜੇ ਇਲਾਕੇ 'ਚ, ਉਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ। ਅੱਗੇ ਤੋਂ ਉਹਨਾਂ ਇਲਾਕਿਆਂ ਵੱਲ ਵੀ ਜਿਹੜਾ ਬਹੁਤ ਪਹਿਲ ਦੇ ਆਧਾਰ ਤੇ ਧਿਆਨ ਦਿੱਤੇ ਜਾਣਗੇ। ਜਿਹੜੇ ਵੀ ਕੰਮ ਇਲਾਕੇ 'ਚ ਹੋਣ ਵਾਲੇ ਆ, ਉਹ ਵੀ ਜਲਦੀ ਤੋਂ ਜਲਦੀ ਸ਼ੁਰੂ ਹੋ ਜਾਣਗੇ। ਇਲਾਕੇ ਨਿਵਾ- ਵਾਸੀਆਂ ਨੇ ਜੇ ਸਾਡੇ ਤੇ ਭਰੋਸਾ ਕੀਤਾ ਤੇ ਅਸੀਂ ਉਹਨਾਂ ਦੇ ਭਰੋਸੇ ਤੇ ਖਰੇ ਉਤਰਾਂਗੇ। ਔਰ ਸਾਡੇ ਸੰਧੂ ਸਾਹਿਬ ਜੋ ਕਿ ਤਿੰਨ ਸਾਲ ਤੋਂ ਵੈਸੇ ਵੀ ਤੁਹਾਨੂੰ ਪਤਾ ਦਿਨ ਰਾਤ ਇੱਕ ਕੀਤਾ, ਅਗਾਂਹ ਵੀ ਇਦਾਂ ਹੀ ਕੰਮ ਚੱਲਦਾ ਰਹੇਗਾ। ਇਸ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਾਰਡ ਨੰਬਰ ਇਕਹੱਤਰ ਤੋਂ ਆਮ ਆਦਮੀ ਪਾਰਟੀ ਤੋਂ ਮੇਰੇ ਫਾਦਰ ਸਾਹਿਬ ਜਿਹੜੇ ਨੇ ਕੌਂਸਲਰ ਦੀ ਸੀਟ ਤੋਂ ਜਿੱਤੇ ਨੇ। ਅਸੀਂ ਇਲਾਕਾ ਨਿਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਹੈ। ਉਹਨਾਂ ਦੀ ਹੀ ਦੇਣ ਹੈ, ਕਿਉਂਕਿ ਉਹਨਾਂ ਨੇ ਇਸ ਸੋਚ ਨੂੰ ਵੋਟ ਪਾਈ ਹੈ ਕਿ ਅਸੀਂ ਕੰਮ ਕਰਵਾਉਣੇ ਨੇ, ਇਸ ਨੂੰ ਨਹੀਂ ਪਾਈ ਕਿ ਅਸੀਂ ਅ, ਸੂਟ ਲੈਣੇ ਨੇ, ਅਸੀਂ ਆਟਾ ਲੈਣਾ, ਅਸੀਂ ਪੈਸੇ ਲੈਣੇ ਨੇ। ਉਹਨਾਂ ਦੀ ਸੋਚ ਦਾ ਮੈਂ ਬਹੁਤ ਧਿਆਨ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਹ ਸੋਚਿਆ। ਤੇ ਅੱਗੇ ਤੋਂ ਮੇਰੇ ਫਾਦਰ ਸਾਹਿਬ ਜਿੱਦਾਂ ਕਿ ਉਹ ਬਿਨਾਂ ਅਹੁਦੇ ਤੋਂ ਕੰਮ ਕਰਵਾ ਰਹੇ ਸੀਗੇ ਤੇ ਪਿਛਲੇ ਤਿੰਨ ਸਾਲਾਂ ਤੋਂ, ਤੇ ਅੱਗੇ ਹੁਣ ਉਹ ਇਲੈਕਸ਼ਨ 'ਚ ਜਿੱਤ ਗਏ ਨੇ ਤੇ ਉਹ ਅੱਗੇ ਵੀ ਕੰਮ ਕਰਵਾਉਂਦੇ ਰਹਿਣਗੇ ਤੇ ਅਸੀਂ ਕਿਸੇ ਨੂੰ ਵੀ ਨਾਰਾਜ਼ਗੀ ਦਾ ਮੌਕਾ ਨਹੀਂ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।